ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਜੋ ਦਿਖਾਉਣੇ ਆ ਫਿਰ ਲੱਕੜ ਦਾ ਕੰਮ ਕਿੰਨਾ ਨਿਬੜ ਗਿਆ ਤੇ ਕਿੰਨਾ ਰਹਿ ਗਿਆ। ਅੱਜ ਦਾ ਦਿਨ ਰਹਿ ਗਿਆ। ਆਹ ਵੇਸਟੇਜ ਆ, ਆਹ ਲੱਕੜ ਵੱਧ ਗਈ, ਇਹ ਕਿਸੇ ਕੰਮ ਨਹੀਂ। ਆਹ ਲੱਕੜ ਵੱਧ ਗਈ ਆਪਣੇ ਕੋਲੇ, 3-4 ਹਜ਼ਾਰ ਦੀ ਲੱਕੜ ਇਹ ਵੱਧ ਗਈ। ਇਹ ਦੇਖਾਂਗੇ, ਵਾਪਸ ਕਰਾਂਗੇ। ਤੇ ਸ਼ੀਸ਼ੇ ਕੱਲ੍ਹ ਪਾਤੇ, ਆਹ ਵਾਈਟ ਸ਼ੀਸ਼ਾ। ਆਹ ਬਾਰੀਆਂ 'ਚ ਸ਼ੀਸ਼ੇ ਪਾਉਣ ਵਾਲੇ ਰਹਿੰਦੇ, ਪਾ ਦੇਣਗੇ। ਜਾਲੀ ਵਾਲੀਆਂ ਬਾਰੀਆਂ ਲੱਗੀਆਂ ਹੀ ਵੰਗਾਂ ਤੇ ਬਾਹਰ ਵੀ ਸਰਮੈਕੇ ਵਾਲੇ ਲਾਤੇ ਸੀਗੇ। ਤੇ ਇੱਧਰ ਬਾਹਰ ਪੱਲੇ ਤਿਆਰ ਕਰ ਲਏ ਆ। ਆਹ ਡਰਾਇੰਗ ਰੂਮ ਦਾ ਪੱਲਾ, ਦੂਹਰੀ ਜਾਲੀ ਪਾਤੀ ਆ, ਇੱਕ ਬਰਫੀ ਜਾਲੀ ਵੱਜਦੀ ਆ, ਆਹ ਥੱਲੇ ਜਿਹੜੀ ਮੱਛਰ ਜਾਲੀ ਵੱਜਦੀ ਆ, ਬਰੀਕ ਜਾਲੀ ਹੁੰਦੀ ਆ, ਉਹ ਚੀਜ਼ ਆ। ਤੇ ਇੱਥੇ ਪਊਗਾ ਸ਼ੀਸ਼ਾ, ਉਹ ਆਪਾਂ ਬਣਾਉਣਾ ਦਿੱਤਾ ਗਿਆ, ਦਿੱਤਾ ਹੋਇਆ ਕੱਲ੍ਹ ਦਾ, ਤੇ ਉਹ ਤਿਆਰ ਹੋ ਕੇ ਤੇ ਅੱਜ ਲੈ ਕੇ ਆਵਾਂਗੇ, ਉਹ ਸ਼ੀਸ਼ਾ ਪਊਗਾ ਇੱਥੇ। ਆਹ ਬਾਹਰ ਦੋ ਬਣੇ ਆ। ਆਹ ਹੈਗੇ ਮੇਨ ਐਂਟਰੈਂਸ ਦੇ ਬਾਹਰ, ਇਹਦੇ ਨਾਲ ਦਾ ਬਾਹਰ ਇਹਦੇ ਥੱਲੇ ਪਿਆ। ਇੱਥੇ ਪਾਤੀ ਥੱਲੇ ਪਲਾਈ, ਇੱਥੇ ਪਊਗਾ ਸ਼ੀਸ਼ਾ। ਆਹ ਜਿਹੜਾ ਖਾਲੀ ਪਿਆ ਥਾਂ, ਇੱਧਰ ਸ਼ੀਸ਼ਾ ਪਊ। ਇੱਧਰ ਜਾਲੀ ਪਾਈ ਵੀ ਆ ਤੇ ਇੱਧਰ ਉਹ ਫੁੱਲ ਜਿਹੇ ਬਣਾਏ ਆ ਸ਼ੀਸ਼ੇ 'ਚ, ਤੇ ਇਹ ਵੀ ਅੱਜ ਲੱਗ ਜਾਣਗੇ। ਤੇ ਬਾਕੀ ਇੱਧਰੋਂ ਕੰਪਲੀਟ ਹੋਈ ਵੀ ਆ ਕੰਮ ਇੱਧਰੋਂ ਵੀ, ਬਾਕੀ ਇੱਧਰੋਂ ਕੰਮ ਕੰਪਲੀਟ ਹੋਇਆ ਵਿਆ। ਇੱਧਰ ਵੀ ਸ਼ੀਸ਼ੇ ਪਾਤੇ ਆ। ਇਹ ਸ਼ੀਸ਼ਾ ਹੈਗਾ 8 mm ਦਾ, ਥੋੜ੍ਹਾ ਜਿਹਾ ਹਾਰਡ ਆ, ਕਿਉਂਕਿ ਇਹ ਜਿਹੜੀ ਵਿੰਡੋ ਹੈ ਥੋੜ੍ਹੀ ਵੱਡੀ ਹੈ, ਤਾਂ ਕਰਕੇ ਹਵਾ ਹਵਾ ਪੈਣ ਕਰਕੇ ਇਹ ਵੱਡਾ ਰੱਖਿਆ ਸ਼ੀਸ਼ਾ। ਇੱਥੇ ਵੀਡੀਓ ਬਣਾਉਣ ਨੂੰ ਵਧੀਆ, ਇੱਧਰੋਂ ਚਾਨਣ ਪਿਆ ਕਰੂ, ਇੱਥੇ ਧਰ ਕੇ ਫੋਨ ਤੇ ਇੱਧਰ ਸਾਹਮਣੇ ਬੈਠ ਕੇ ਆਪਾਂ ਵੀਡੀਓ ਬਣਾ ਸਕਦੇ ਹਾਂ, ਸਾਫ਼ ਬਣਿਆ ਕਰੂਗੀ। ਆਹ ਪੰਗਾ ਸ਼ੀਸ਼ੇ ਵਾਲੀਆਂ ਬਾਰੀਆਂ ਇਹ ਵੀ ਲਾ ਦੇਣਗੇ ਅੱਜ, ਅੱਜ ਕੰਮ ਫਾਈਨਲ ਹੋ ਜਾਊਗਾ। ਇੱਧਰ ਵੀ ਸ਼ੀਸ਼ਾ ਪਾਇਆ ਤਾਂ ਪਾਤਾ। ਹੁਣ ਦਿਖਾਉਣੇ ਆ ਹਾਲੇ।
ਵਾਈਟ ਸ਼ੀਸ਼ਾ ਸੋਹਣਾ ਲੱਗਦਾ, ਕਿਉਂਕਿ ਆਹ ਵਿੱਚ ਸਟੀਲ ਦੇ ਆਹ ਸਰੀਏ ਪਾਏ ਵੇ ਨਾ, ਇਹ ਦੀਂਹਦੇ ਆ ਫਿਰ। ਜੇ ਬਲੈਕ ਪਾਉਂਦੇ ਫਿਰ ਇਹ ਦਿਸਣੇ ਨਹੀਂ ਸੀ। ਬਾਕੀ ਅੱਜ ਕੱਲ੍ਹ ਚੱਲਦਾ ਵਾਈਟ ਸ਼ੀਸ਼ਾ। ਇੱਧਰ ਪਏ ਹੈਗੇ ਚਾਰ ਕੁ ਪੀਸ ਸ਼ੀਸ਼ੇ ਦੇ, ਉਹ ਬਾਰੀਆਂ 'ਚ ਪਾਉਣ ਵਾਲੇ ਆ। ਬਾਕੀ ਸ਼ੀਸ਼ਾ ਟੰਗਤਾ ਸੀ। ਤਾਂ ਵਾਲਾ ਬਾਹਰ ਵੀ ਲਾਤਾ ਮਮਟੀ ਵਾਲਾ, ਉਹ ਵੀ ਆਪਾਂ ਥੋੜ੍ਹਾ ਜਿਹਾ ਦਿਖਾ ਦਈਏ। ਇਹ 'ਤੇ ਆਪਾਂ ਸਮਰਾਇਕਾ ਲਾਉਂਦੇ ਨਹੀਂ, ਕਿਉਂਕਿ ਆਪਾਂ ਵਾਟਰਪਰੂਫ ਉਹ ਕਰਤੀ, ਆਹ ਲਾਤੀ ਤੇ ਇਹਨੂੰ ਰੰਗ ਹੀ ਕਰਾ ਦਿਆਂਗੇ ਸਿੱਧਾ। ਆਹ ਸਿਸਟਮ ਵਧੀਆ, ਇੱਥੇ ਨਾਲ ਲਾ ਦਿਓ। ਇੱਧਰ ਵੀ ਪਾਤਾ ਸ਼ੀਸ਼ਾ। ਹਾਂ, ਸਾਰਿਆਂ ਨਾਲੋਂ ਵੱਡਾ ਸ਼ੀਸ਼ਾ ਹੈਗਾ, ਇਹ ਫਿਕਸ ਆ। ਇਕੱਲਾ ਸ਼ੀਸ਼ਾ ਹੀ ਇੱਥੇ ਚਾਨਣ ਪੈਣ ਵਾਸਤੇ। ਆਏਂ ਆਪਾਂ ਉਹ ਵੀ ਬਣਵਾਵਾਂਗੇ ਹੁਣ, ਸਰਮਾਇਕੇ ਵਾਂਗੂ ਹੀ ਬਣ ਜਾਊਗਾ ਜਮਾਂ। ਜਦੋਂ ਰੰਗ ਕਰਾਇਆ ਨਾ ਇਹਨੂੰ, ਆਹ ਕਰਾਉਣਾ ਪਊਗਾ, ਆਹ ਜਿਹੜਾ ਪਾਸੇ 'ਤੇ ਗੋਲਾ ਗੋਲਾ ਲੱਗਿਆ ਹੋਇਆ ਜਾਂ ਜਿਹੜੀਆਂ ਬਾਰੀਆਂ ਜਿਵੇਂ ਆਹ ਚੀਜ਼ਾਂ ਨੂੰ ਕਰਾਉਣਾ ਪਊ। ਸੈੱਟ ਆ ਹੋਇਆ ਕੰਮ? ਦੱਸੋ ਜ਼ਰੂਰ ਵੀ ਕਿਵੇਂ ਲੱਗੇ ਆਪਣੇ ਦਰਵਾਜ਼ੇ। ਵਧੀਆ ਬਣਿਆ, ਸੋਹਣੇ ਬਣੇ ਆ, ਘੈਂਟ ਬਣੇ ਆ। ਖਰਚਾ ਵੀ ਦੱਸਾਂਗੇ ਆਪਾਂ ਬਾਅਦ 'ਚ, ਕਿੰਨਾ ਖਰਚਾ ਆਇਆ ਟੋਟਲ ਦੱਸਣਾ ਪਊ। ਇਕੱਲੇ ਪੱਲੇ ਦੇ ਵਿੱਚ ਆਇਆ ਸੀ ਵੀ ਇੱਕ ਪੱਲੇ 'ਤੇ ਕਿੰਨਾ ਖਰਚਾ ਆਇਆ, ਇੱਕ ਪੱਲੇ 'ਤੇ ਦੱਸਣਾ ਥੋੜ੍ਹਾ ਜਿਹਾ ਔਖਾ ਹੈਗਾ। ਆਹ ਜਾਲੀ ਆਪਣੀ ਵੱਧ ਗਈ ਅਤੇ ਇਹ ਕਰਾਂਗੇ ਵਾਪਸ, ਇਹ ਕੰਮ ਨਹੀਂ ਆਈ, ਇਹ ਵੱਧ ਮੰਗਾ ਲਈ। ਅਤੇ ਟੋਟਲ ਖਰਚਾ ਦੱਸਿਆ ਜਾਊਗਾ ਵੀ ਕਿੰਨਾ ਲੱਕੜ ਦੇ ਕੰਮ 'ਤੇ ਕਿੰਨਾ ਖਰਚਾ ਆਇਆ ਹੈਗਾ ਟੋਟਲ। ਫੈਵੀਕੋਲ ਵੀ ਵੱਧ ਗਿਆ ਥੋੜ੍ਹਾ ਜਿਹਾ ਆਪਣੇ ਕੋਲ, ਇਹ ਵੀ ਕਿਸੇ ਕੰਮ ਨਹੀਂ ਹੁਣ। ਆਹ ਗੀਟੀਆਂ ਗੂਟੀਆਂ ਆਪਾਂ ਪਾ ਤੀਆਂ ਇਹਦੇ 'ਚ। ਆਹ ਗੱਟਾ ਵਧਿਆ, ਇਹ ਮਚਾਉਣ ਵਾਲਾ ਸਿਸਟਮ ਆ ਸਾਰਾ, ਆਹ ਨਹੀਂ ਮਚਾਉਣ ਵਾਲਾ।
ਹਾਂ ਵੀ ਮਿੱਤਰੋ, ਆਹ ਲਿਆਂਦੇ ਆਪਾਂ ਸ਼ੀਸ਼ੇ, ਜਿਹੜੇ ਸ਼ੀਸ਼ੇ ਆਪਾਂ ਬਣਾਉਣੇ ਦਿੱਤੇ ਸੀ। ਆਹ ਡਿਜ਼ਾਈਨ ਬਣਾ ਲਿਆ, ਪਾਸੇ ਤੋਂ ਕਰਤਾ ਧੁੰਦਲਾ, ਆਹ ਥੱਲੜੇ ਪਾਸੋਂ ਤੇ ਵਿਚਾਲੇ ਆਹ ਡਿਜ਼ਾਈਨ ਜਿਹਾ ਬਣਿਆ। ਸਿੰਪਲ ਹੀ ਆ, ਕੋਈ ਬਾਹਲਾ ਮਾਡਰਨ ਹੈ ਨਹੀਂ ਗਾ। ਜਿਹੜੇ ਮੇਨ ਐਂਟਰੈਂਸ ਵਾਲੇ ਉਹਦੇ 'ਚ ਦਰਵਾਜ਼ੇ 'ਚ ਤੇ ਇੱਧਰ ਡਰਾਇੰਗ ਰੂਮ ਵਾਲੇ ਦਰਵਾਜ਼ੇ 'ਚ ਪਾਉਣੇ ਹੈਗੇ ਸ਼ੀਸ਼ੇ, ਉਹ ਸ਼ੀਸ਼ੇ ਇਹ ਤਿੰਨ। ਤੇ ਅੱਜ ਮਿਸਤਰੀ ਆਏ ਨਹੀਂ, ਮਿਸਤਰੀ ਕਰ ਗਏ ਅੱਜ ਛੁੱਟੀ। ਇੱਕ ਦਿਨ ਦਾ ਕੰਮ ਹੀ ਰਹਿੰਦਾ ਗਾ ਵੈਸੇ ਤਾਂ, ਨਹੀਂ ਤਾਂ ਅੱਜ ਨਿਬੜ ਜਾਣਾ ਸੀਗਾ ਜੇ ਅੱਜ ਆ ਜਾਂਦੇ ਮਿਸਤਰੀ। ਇੱਥੇ ਪੈਣਾ ਉਹ ਸ਼ੀਸ਼ਾ ਜਿਹੜਾ ਚੌੜਾ ਹੈਗਾ ਸ਼ੀਸ਼ਾ, ਉਹ ਇੱਧਰ ਪੈਣਾ ਡਰਾਇੰਗ ਰੂਮ ਵਾਲੇ 'ਚ, ਜਿਹੜਾ ਜਾਲੀ ਵਾਲਾ ਦਰਵਾਜ਼ਾ ਤਿਆਰ ਕੀਤਾ। ਤੇ ਜਿਹੜੇ ਛੋਟੇ ਹੈਗੇ ਪਤਲੇ, ਉਹ ਇੱਧਰ ਪੈਣਗੇ, ਜਿਹੜਾ ਮੇਨ ਐਂਟਰੈਂਸ ਦਾ ਦਰਵਾਜ਼ਾ ਹੈਗਾ। ਇੱਥੇ ਲੱਗਣੇ ਆ ਜਾਲੀ ਵਾਲੇ, ਇਹਦੇ ਵਾਸਤੇ ਸ਼ੀਸ਼ੇ ਤਿਆਰ ਕੀਤੇ ਹੈਗੇ। ਆਹ ਚੀਜ਼ ਸਿੰਪਲ ਹੀ ਆ, ਕੋਈ ਬਾਹਲਾ ਹਾਈ ਫਾਈ ਕੰਮ ਹੈ ਨਹੀਂ। ਬਸ ਇੰਨੇ ਨਾਲ ਐਂ ਹੋ ਜਾਊਗਾ ਵੀ ਸ਼ੀਸ਼ਾ ਲਾਤਾ। ਬਾਕੀ ਇਹ ਤੋਂ ਬਾਅਦ ਰਸੋਈ ਦਾ ਵੀ ਕੰਮ ਦੇਖਦੇ ਆਂਗੇ। ਰਸੋਈ ਦੇ ਜਿਹੜੇ ਉਹ ਥੱਲੋਂ ਬਣਵਾਉਂਦੇ ਹੁੰਦੇ ਹੈਗੇ, ਦਰਾਜ ਨਹੀਂ ਬਣਵਾਉਂਦੇ ਹੁੰਦੇ ਸਮਾਨ ਰੱਖਣ ਵਾਸਤੇ, ਜਿਵੇਂ ਨਾਲੇ ਆਹ ਇੱਧਰੋਂ ਆਹ ਚੀਜ਼ ਕਵਰ ਹੋ ਜੂਗੀ ਮੂਹਰੇ ਲੱਕੜ ਦਾ, ਉਹ 'ਤੇ ਵੀ ਹੈਗਾ 20,000 ਰੁਪਈਆ ਖਰਚਾ ਆ ਜਾਂਦਾ ਰਸੋਈ 'ਤੇ। ਬੋਰਡ ਬੂਰਡ ਲੱਗ ਕੇ ਸਾਰੇ ਅੱਡੋ ਅੱਡ ਉਹ ਦਰਾਜ ਬਣ ਜਾਂਦੇ ਹੈਗੇ, ਸਮਾਨ ਭਾਂਡੇ ਭੂੰਡੇ ਰੱਖੋ ਅੰਦਰ ਵਿੱਚ ਉਹਦੇ ਵਾਸਤੇ। ਤੇ ਇਹ ਵੀ ਮਗਰੋਂ ਦੇਖਾਂਗੇ ਹਿਸਾਬ ਕਿਤਾਬ ਪੈਸੇ ਦਾ, ਮੇਨ ਗੱਲ ਤਾਂ ਪੈਸਾ, ਪੈਸੇ ਦਾ ਹਿਸਾਬ ਕਿਤਾਬ ਮਗਰੋਂ ਦੇਖਾਂਗੇ ਆਪਾਂ। ਤੇ ਇੱਧਰ ਆ ਪਈਆਂ ਮੇਖਾਂ ਮੁੱਖਾਂ ਵੀ ਵਾਧੀਆਂ ਘਟਦੀਆਂ ਕਰਾਂਗੇ ਵਾਪਸ। ਆਹ ਤਾਂ ਉਹਦੇ ਵਾਲੀਆਂ ਜੋੜਿਆਂ ਵਾਲੀਆਂ ਮੇਖਾਂ ਹੁੰਦੀਆਂ ਜਿਹੜੀਆਂ, ਇਹ ਜਾਲੀ ਵਾਸਤੇ ਵਰਤਦੇ ਆ। ਆਹ ਦੂਜੀਆਂ ਹੈਗੀਆਂ ਜਿਹੜੀਆਂ ਪਲਾਈ ਲਾਉਣ ਵਾਸਤੇ, ਆਹ ਮੇਖਾਂ ਪਲਾਈ ਲਾਉਣ ਵਾਸਤੇ। ਤੇ ਆਹ ਆ ਗਈ ਸਕਰੂ। ਤੇ ਇੱਕ ਇੱਧਰ ਬਾਥਰੂਮ 'ਚ ਜਿਹੜੀ ਆਪਾਂ ਟਾਇਲ ਲਾਈ ਸੀਗੀ, ਤੇ ਉਧਰ ਨਾ ਇੱਕ ਟਾਇਲ ਬੈਠ ਗਈ। ਆਹ ਇਹ ਆਹ ਚੀਜ਼ ਆਹ ਵੇ, ਇੱਥੋਂ ਪਤਾ ਲੱਗਦਾ ਆਹ ਟਾਇਲ ਹਿਲਦੀ ਵੀ ਆ। ਇਹ ਦੂਜੀਆਂ ਟਾਇਲਾਂ ਨਾਲੋਂ ਉਹ ਹੋ ਗਈ ਥੋੜ੍ਹੀ ਥੱਲੇ ਨੂੰ ਬੈਠ ਗਈ। ਤੇ ਇਹ ਆਪਾਂ ਜਿਹੜੇ ਤੋਂ ਬੰਦੇ ਤੋਂ ਲਵਾਇਆ ਸੀ ਸ਼੍ਰੀ ਰਾਮ ਤੋਂ, ਉਹਨੂੰ ਕੀਤਾ ਗਾ ਫੋਨ, ਦੋ ਤਿੰਨ ਵਾਰੀ ਕਰਤਾ ਫੋਨ ਤਾਂ। ਤੇ ਅੱਜ ਕਹਿੰਦਾ ਸੀਗਾ, ਕਹਿੰਦਾ ਅੱਜ ਸ਼ਾਮ ਨੂੰ ਆ ਜਾਂਗੇ। ਇਹ ਮਾਰ ਕੇ ਕਟਰ ਇੱਥੋਂ ਐਂ, ਤੇ ਫਿਰ ਇਹ ਦੁਬਾਰੇ ਲਾਊਗਾ ਪੱਟ ਕੇ। ਟਾਇਲ ਆਪਣੇ ਕੋਲੇ ਪਈ ਹੈ, ਜੇ ਤਾਂ ਇਹੀ ਸਾਫ਼ ਨਿਕਲੇ ਤਾਂ ਇਹੀ ਲਾ ਦਾਂਗੇ, ਤੇ ਨਹੀਂ ਟਾਇਲ ਆਪਣੇ ਕੋਲੇ ਹੋਰ ਪਈ ਹੈਗੀ ਇਹਦੇ ਨਾਲ ਦੀ ਸੇਮ ਟਾਇਲ, ਤੇ ਉਹ ਲਾ ਦਿਆਂਗੇ ਫਿਰ।
ਬਾਕੀ ਕੰਮ ਐਨ ਓਕੇ ਆ। ਬਾਕੀ ਜਦੋਂ ਕੰਮ ਸਿਰੇ ਚੜ੍ਹਨਾ ਗਾ, ਉਦੋਂ ਹੀ ਕੰਮ ਨਿਬੜਨਾ ਗਾ ਤੇ ਕਾਹਲੀ ਨਾਲ ਕੰਮ ਨਹੀਂ ਨਿਬੜਦਾ। ਸਾਨੂੰ ਐਂ ਸੀ ਵੀ ਅੱਜ ਕੰਮ ਨਿਬੜ ਜੂ, ਪਰ ਮਿਸਤਰੀ ਅੱਜ ਕਰ ਗਏ ਛੁੱਟੀ, ਤਾਂ ਕਰਕੇ ਕੰਮ ਨਹੀਂ ਨਿਬੜਿਆ। ਚਲੋ ਠੀਕ ਹੈ ਜੀ, ਹੁਣ ਆਪਾਂ ਅੱਜ ਦੀ ਵੀਡੀਓ ਕਰ ਦਿਆਂਗੇ ਬੰਦ। ਤੇ ਮਿਸਤਰੀ ਅੱਜ ਆਏ ਨਹੀਂ ਸੀਗੇ ਲੱਕੜ ਵਾਲੇ, ਤੇ ਕੰਮ ਰਹਿ ਗਿਆ, ਇੱਕ ਦਿਨ ਦਾ ਕੰਮ ਹੈਗਾ। ਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।